ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰੋਤਿਓ, ਅੱਜ ਅਸੀਂ ਲੈਂਡ ਪੂਲਿੰਗ ਦੇ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਬੇਨਤੀ ਆ ਵੀ ਗੱਲਬਾਤ ਪੂਰੀ ਸੁਣਿਓ, ਸਾਡੇ ਇਸ ਚੈਨਲ ਨੂੰ ਫਾਲੋ ਕਰਿਓ, Like ਅਤੇ ਸ਼ੇਅਰ ਜ਼ਰੂਰ ਕਰਿਓ ਗੱਲਬਾਤ ਸੁਣ ਕੇ ਜੇ ਚੰਗੀ ਲੱਗੀ ਤਾਂ। ਗੱਲ ਇਸ ਤਰ੍ਹਾਂ ਵੀ panjaab ਦੇ ਵਿੱਚ ਬਹੁਤ ਹੀ ਭਖਵਾਂ ਮੁੱਦਾ ਜਿਹੜਾ ਲੈਂਡ ਪੂਲਿੰਗ ਦਾ ਮੁੱਦਾ ਚੱਲ ਰਿਹਾ, ਜਿਹਦੇ ਅਧੀਨ panjaab ਦੀ ਕੋਈ 45,000 ਏਕੜ ਦੇ ਕਰੀਬ ਜ਼ਮੀਨ ਆ ਜਿਹੜੀ ਉਪਜਾਊ ਧਰਤੀ, panjaab ਦੀ ਜ਼ਰਖੇਜ਼ ਜ਼ਮੀਨ ਜਿਹੜੀ ਸੋਨਾ ਉਗਦੀ ਆ, ਉਹਨੂੰ ਜੰਗਲ ਦੇ ਕੰਕਰੀਟ, ਆਪਣਾ ਕੰਕਰੀਟ ਦਾ ਜੰਗਲ ਬਣਾਉਣ ਦੇ ਵੱਲ ਸਰਕਾਰ ਬਹੁਤ ਵੱਡਾ ਕਦਮ ਚੁੱਕ ਰਹੀ ਆ, ਜਿਹਨੂੰ ਰੋਕਣ ਵਾਸਤੇ ਬਹੁਤ ਸਾਰੀਆਂ ਜਥੇਬੰਦੀਆਂ ਉਪਰਾਲੇ ਕਰ ਰਹੀਆਂ ਨੇ ਤੇ ਸਾਰਿਆਂ ਦਾ ਹੀ ਆਪਣਾ ਪੰਜਾਬੀਆਂ ਦਾ ਹੱਕ ਬਣਦਾ ਵੀ ਆਪਾਂ ਇਹਦਾ ਵਿਰੋਧ ਕਰੀਏ। ਮੇਨ ਗੱਲ ਜਿਹੜੀ ਇਹ ਆ ਵੀ panjaab ਇੱਕ ਛੋਟੀ ਜਿਹੀ ਸਟੇਟ ਆ, ਤਕਰੀਬਨ 300-350 ਕਿਲੋਮੀਟਰ ਦਾ ਏਰੀਆ, ਵੀ 2 ਘੰਟਿਆਂ ਦੇ ਵਿੱਚ ਟਰੈਵਲ ਕਰਕੇ ਆਪਾਂ panjaab ਦੇ ਇੱਕ ਕੋਨੇ ਤੋਂ ਦੂਸਰੇ ਕੋਨੇ ਤੇ ਜਾ ਸਕਦੇ ਹਾਂ। ਤੇ ਦੂਸਰੇ ਨੰਬਰ ਤੇ ਜਿਹੜੀ ਗੱਲ ਆ ਵੀ ਇਹ ਅਰਬਨ ਸਟੇਟ ਬਣਾ ਕੇ panjaab ਦੇ ਅੰਦਰ ਵਸਾਇਆ ਕਿਹਨੂੰ ਜਾਊਗਾ? ਕਿਉਂਕਿ panjaab ਤਾਂ ਵੈਸੇ ਹੀ ਇੱਕ ਅਰਬਨ ਸਟੇਟ ਆ, ਪਿੰਡਾਂ ਦੇ ਵਿੱਚ ਆਲੀਸ਼ਾਨ ਕੋਠੀਆਂ ਬਣ ਚੁੱਕੀਆਂ ਨੇ, ਕਰੋੜਾਂ ਰੁਪਈਆ ਲਾ ਕੇ ਲੋਕਾਂ ਨੇ ਕੋਠੀਆਂ ਦੀਆਂ ਉਸਾਰੀਆਂ ਕੀਤੀਆਂ ਨੇ, ਸਾਰੀਆਂ ਸ਼ਹਿਰੀ ਸਹੂਲਤਾਂ ਪਿੰਡਾਂ 'ਚ ਆ ਚੁੱਕੀਆਂ ਨੇ, ਪਰ ਰਹਿਣ ਵਾਲਾ ਵਿੱਚ ਕੋਈ ਨਹੀਂ। ਕਰੋੜਾਂ ਰੁਪਈਆ ਕੋਠੀਆਂ ਤੇ ਲਾ ਕੇ ਅੱਜ ਪਿੰਡਾਂ ਦੀਆਂ ਕੋਠੀਆਂ ਵੀ ਜਿਹੜੀਆਂ ਪ੍ਰਵਾਸੀਆਂ ਦੇ ਹਵਾਲੇ ਨੇ। ਸੋ ਮੈਨੂੰ ਨਹੀਂ ਸਮਝ ਆਉਂਦੀ ਵੀ panjaab ਸਰਕਾਰ ਜਿਹੜੀ ਆ ਇਹ ਅਰਬਨ ਸਟੇਟ ਬਣਾ ਕੇ ਇੱਥੇ ਕਿਹਨੂੰ ਵਸਾਊਗੀ? ਵੈਸੇ ਤਾਂ ਇਹ ਜਿਹੜੀਆਂ ਪਾਲਿਸੀਆਂ panjaab ਦੇ ਹਿੱਤਾਂ ਨੂੰ ਦਿਖਾ ਕੇ ਬਣਾਈਆਂ ਜਾਂਦੀਆਂ ਨੇ, ਉਹ panjaab ਦੇ ਹਿੱਤਾਂ ਵਿੱਚ ਨਹੀਂ ਹੁੰਦੀਆਂ। ਉਹ ਸਾਰੀ ਦੀ ਸਾਰੀ ਸੈਟਿੰਗ panjaab ਦੇ ਅੰਦਰ ਬਾਹਰਲੇ ਲੋਕਾਂ ਨੂੰ ਲਿਆ ਕੇ ਵਸਾਉਣ ਦੀ ਪਲੈਨਿੰਗ ਹੁੰਦੀ ਆ ਸਰਕਾਰਾਂ ਦੀ, ਤਾਂ ਕਿ ਪਹਿਲਾਂ ਤੋਂ ਹੀ ਅਸੀਂ ਘੱਟ ਗਿਣਤੀ ਦੇ ਵਿੱਚ ਆ ਤੇ ਹੋਰ ਬਾਹਰਲੇ ਲੋਕਾਂ ਨੂੰ panjaab 'ਚ ਲਿਆ ਕੇ ਵਸਾਉਣਗੇ, ਫਿਰ ਉਹਨਾਂ ਦੀਆਂ ਵੋਟਾਂ ਬਣਾਉਣਗੇ, ਫਿਰ ਉਹ ਸਾਡੇ ਸਿਰ ਤੇ ਬੈਠਣਗੇ। ਵੈਸੇ ਵੀ ਹੁਣ ਪਿਛਲੇ ਕਾਫੀ ਸਮੇਂ ਤੋਂ ਸਾਡੇ ਉੱਪਰ ਦਿੱਲੀ ਬੈਠੀ ਹੋਈ ਆ, ਜਿਨ੍ਹਾਂ ਨੂੰ ਨਾ ਤਾਂ panjaab ਦੀ ਕੋਈ ਭੂਗੋਲਿਕ ਸਥਿਤੀ ਬਾਰੇ ਕੋਈ ਜਾਣਕਾਰੀ ਆ, ਨਾ ਕੋਈ ਉਹ ਧਾਰਮਿਕ ਸਥਿਤੀ ਬਾਰੇ panjaab ਦੀ ਬਾਰੇ ਜਾਣਦੇ ਨੇ, ਨਾ ਪੰਜਾਬੀਆਂ ਦੇ ਸੁਭਾਅ ਬਾਰੇ ਉਹਨਾਂ ਨੂੰ ਕੋਈ ਨੌਲੇਜ ਆ। ਪਰ ਫਿਰ ਵੀ ਉਹ ਸਾਡੇ ਤੇ ਬੈਠ ਕੇ ਰਾਜ ਕਰ ਰਹੇ ਨੇ, ਆਪਣੀ ਮਰਜ਼ੀ ਦੇ ਅਨੁਸਾਰ ਚੱਲ ਰਹੇ ਨੇ। ਕਰੋੜਾਂ ਰੁਪਈਆ ਉਹਨਾਂ ਨੇ ਸ਼ਰਾਬ ਘੁਟਾਲੇ ਦੇ ਵਿੱਚੋਂ ਇਕੱਠਾ ਕੀਤਾ। ਹੁਣ ਉਹ ਆਪਣੀ ਪਾਰਟੀ ਨੂੰ ਹੀ ਜਿਹੜਾ ਹੈਗਾ ਦੇਸ਼ ਦੇ ਵਿੱਚ ਵਧਾਉਣ ਵਾਸਤੇ ਅੱਗੇ ਜਾਂ ਆਪਦੀ ਕਾਮਯਾਬੀ ਲਈ panjaab ਦੇ ਵਿੱਚੋਂ ਅਰਬਾਂ ਖਰਬਾਂ ਰੁਪਈਆ ਇਕੱਠਾ ਕਰਕੇ ਉਹ ਆਪਣੀ ਜਿਹੜੀ ਹੈਗੀ ਆ ਸਿਆਸਤ ਕਰ ਰਹੇ ਨੇ। ਇਸ ਲੈਂਡ ਪੂਲਿੰਗ ਪਾਲਿਸੀ ਦੇ ਅੰਦਰ ਲੁਧਿਆਣੇ ਜ਼ਿਲ੍ਹੇ ਦੀ ਸਭ ਤੋਂ ਵੱਧ 25,000 ਏਕੜ ਤੇ ਸਭ ਤੋਂ ਘੱਟ ਜਿਹੜੀ ਆ ਗੁਰਦਾਸਪੁਰ ਦੀ ਆ 80 ਕੁ ਏਕੜ ਜ਼ਮੀਨ ਆ ਰਹੀ ਆ। ਤੇ ਲੁਧਿਆਣਾ ਤਕਰੀਬਨ panjaab ਦਾ ਦਿਲ ਆ।
ਲੁਧਿਆਣਾ ਤਾਂ ਵੈਸੇ ਹੀ ਇੰਨਾ ਡਿਵੈਲਪ ਆ ਕਿ ਲੁਧਿਆਣੇ ਦੇ ਆਲੇ ਦੁਆਲੇ ਤਕਰੀਬਨ 30-40 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਜ਼ਮੀਨ ਦੀਆਂ ਕੀਮਤਾਂ ਜਿਹੜੀਆਂ 9-9, 10-10 ਕਰੋੜ ਰੁਪਈਏ ਨੂੰ ਕਿੱਲਾ, ਜਦੋਂ ਕਿ ਸਾਡੇ ਪਿੰਡਾਂ ਦੇ ਵਿੱਚ ਵੀ ਹੁਣ ਤਾਂ 50-60 ਤੋਂ ਉੱਪਰ ਆਮ ਹੀ ਕਿੱਲੇ ਦਾ ਰੇਟ ਪੈਲੀ ਦਾ ਹੋ ਚੁੱਕਿਆ। ਤੇ ਪੰਜਾਬ ਸਰਕਾਰ ਕੀ ਦੇਣਾ ਚਾਹੁੰਦੀ ਆ? ਕਿਸਾਨ ਦੀ ਜ਼ਮੀਨ ਲੈ ਕੇ, ਇੱਕ ਕਿੱਲਾ ਕਿਸਾਨ ਤੋਂ ਲੈ ਕੇ ਉਹਨੂੰ ਕਿੱਲੇ ਦਾ ਚੌਥਾ ਹਿੱਸਾ ਵਾਪਸ ਕਰਨਾ ਚਾਹੁੰਦੀ ਆ। ਉਹ ਇੱਕ ਕਿੱਲੇ ਦੇ ਵਿੱਚੋਂ ਤੁਹਾਨੂੰ ਚੌਥਾ ਹਿੱਸਾ ਦੇ ਕੇ ਤੇ ਦੱਸੋ ਵੀ ਉਹਦੇ ਨਾਲ ਕਿਸਾਨ ਦਾ ਕੀ ਭਲਾ ਹੋ ਸਕਦਾ? ਉਹ ਠੀਕ ਆ ਵੀ ਇਹਨਾਂ ਨੇ ਪਲੈਨਿੰਗ ਬਣਾ ਲਈ ਵੀ ਜਦੋਂ ਇਹ ਜ਼ਮੀਨ ਅਕਵਾਇਰ ਹੋ ਗਈ, ਤਕਰੀਬਨ ਇਹਦਾ ਨੋਟੀਫਿਕੇਸ਼ਨ ਹੋ ਚੁੱਕਾ, ਇਹਦੇ ਪੈਲੀ ਤੇ ਨਾ ਆਪਾਂ ਕੋਈ ਲੋਨ ਲੈ ਸਕਦੇ ਆ, ਨਾ ਕਿਸੇ ਨੂੰ ਗਹਿਣੇ ਕਰ ਸਕਦੇ ਆ, ਨਾ ਬੈਅ ਕਰ ਸਕਦੇ ਆ। ਸਰਕਾਰ ਵੱਲੋਂ ਉਹ ਤਕਰੀਬਨ ਇਹ ਫਰੀਜ਼ ਕਰ ਦਿੱਤਾ ਗਿਆ ਸਾਰਾ ਸਿਸਟਮ। ਤੇ ਇਹਦੇ ਅਧੀਨ ਉਹ ਚਲੋ ਹੁਣ ਉਹਨਾਂ ਨੇ ਲੋਕਾਂ ਨੂੰ ਲਾਲਚ ਦੇਣ ਵਾਸਤੇ ਕੀਤਾ ਵੀ ਜਿੰਨਾ ਚਿਰ ਇਹ ਜਿਹੜੀਆਂ ਵਾ ਜ਼ਮੀਨਾਂ ਤੇ ਡਿਵੈਲਪਮੈਂਟ ਦਾ ਕੰਮ ਸ਼ੁਰੂ ਨਹੀਂ ਹੁੰਦਾ, ਨਿਆਵਾਂ ਵਗੈਰਾ ਨਹੀਂ ਪੱਟ ਹੁੰਦੀਆਂ ਪੰਜਾਬੀ 'ਚ ਕਹੀਏ, ਵੀ ਓਨਾ ਚਿਰ ਉਹ 50,000 ਰੁਪਈਆ ਠੇਕਾ, ਪਹਿਲਾਂ ਜਿਹੜਾ 30 ਗਿਆ ਸੀ, ਵਿਰੋਧ ਹੋਣ ਤੋਂ ਬਾਅਦ ਉਹਨਾਂ ਨੇ 50,000 ਕਰਤਾ ਵੀ ਸਾਲ ਦਾ ਉਹ ਕਿਸਾਨ ਨੂੰ ਦਿੱਤਾ ਜਾਊਗਾ ਤੇ ਓਨਾ ਚਿਰ ਕਿਸਾਨ ਖੇਤੀ ਵੀ ਕਰੂਗਾ। ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਆ ਸਾਡੇ ਏਰੀਏ ਦੇ ਵਿੱਚ ਤਕਰੀਬਨ ਇੱਥੇ ਐਸਕੇ ਰੇਂਜ ਏਅਰ ਫੋਰਸ ਆ, ਉਹਨਾਂ ਨੇ ਕਿਸਾਨਾਂ ਤੋਂ ਜਦੋਂ ਜ਼ਮੀਨ ਲਈ, ਕੁਛ ਟਾਈਮ ਕਿਸਾਨਾਂ ਨੂੰ ਵਾਹੁਣ ਵਾਸਤੇ ਉਹ ਮਾਮਲੇ ਤੇ ਜ਼ਮੀਨ ਦਿੰਦੇ, ਕਿਉਂਕਿ ਜਦੋਂ ਬੰਦਾ ਕਿਸੇ ਚੀਜ਼ ਦਾ ਮਾਲਕ ਬਣ ਜਾਂਦਾ ਨਾ, ਚੀਜ਼ ਲੈਣ ਤੋਂ ਪਹਿਲਾਂ ਬਹੁਤ ਸਾਰੀਆਂ ਸਕੀਮਾਂ, ਬਹੁਤ ਸਾਰੇ ਲਾਲਚ ਦਿੱਤੇ ਜਾਂਦੇ ਨੇ, ਤੇ ਜਦੋਂ ਫਿਰ ਉਹ ਮਾਲਕ ਬਣ ਜਾਂਦੇ ਨੇ, ਫਿਰ ਉਹਨਾਂ ਦੀ ਮਰਜ਼ੀ ਹੋ ਜਾਂਦੀ ਆ, ਉਹ ਸਾਨੂੰ ਪੈਰ ਧਰਨ ਦੇਣ ਨਾ ਦੇਣ। ਐਸਕੇ ਰੇਂਜ ਏਅਰ ਫੋਰਸ ਦੇ ਏਰੀਏ ਦੇ ਵਿੱਚ ਕਿਸਾਨ ਖੇਤੀ ਕਰਦੇ ਰਹੇ ਕੁਝ ਸਮਾਂ। ਲੋਕਾਂ ਨੇ ਵੀ ਦੇਖਿਆ ਵੀ ਚਲੋ ਨਾਲੇ ਸਾਨੂੰ ਕੁਝ ਪੈਸੇ ਮਿਲ ਗਏ, ਨਾਲੇ ਸਾਡੀ ਖੇਤੀਬਾੜੀ ਚੱਲ ਰਹੀ ਆ।
ਲਗਭਗ 3600 ਕਿੱਲਾ।
3600 ਕਿੱਲਾ ਜਿਹੜਾ ਪੈਲੀ ਆ ਇਹ ਏਅਰ ਫੋਰਸ ਦੀ। ਤੇ ਚਲੋ ਉਹ ਕੁਝ ਕੁ ਸਾਲ ਹੀ, 5-4 ਸਾਲ ਚੱਲਿਆ ਕੰਮ, ਮੁੜ ਕੇ ਏਅਰ ਫੋਰਸ ਵਾਲਿਆਂ ਨੇ ਲਿਆ ਕੇ ਉੱਥੇ ਆ ਚਾਰ ਚੁਫੇਰੇ ਉਹਦੇ ਵਲਗਣ ਕਰਤੀ। ਅੱਜ ਕੋਈ ਬੰਦਾ ਉਹਦੇ 'ਚ ਪੈਰ ਨਹੀਂ ਧਰ ਸਕਦਾ, ਖੇਤੀ ਦੀ ਤਾਂ ਗੱਲਾਂ ਹੀ ਬਹੁਤ ਦੂਰ ਰਹਿ ਗਈਆਂ। ਇਸ ਕਰਕੇ ਇਹ ਠੀਕ ਆ, ਸਰਕਾਰ ਹੁਣ ਲਾਲਚ ਦੇ ਰਹੀ ਆ ਵੀ ਤੁਸੀਂ ਉੱਥੇ ਖੇਤੀ ਕਰ ਸਕਦੇ ਹੋ, ਓਨਾ ਚਿਰ ਤੁਹਾਨੂੰ ਪੈਸੇ ਦਿੱਤੇ ਜਾਣਗੇ। ਜਦੋਂ ਇਹ ਪੈਲੀ ਅਕਵਾਇਰ ਹੋਊਗੀ, ਸਰਕਾਰ ਜਾਂ ਕੋਈ ਵੀ ਜਿਹੜਾ ਕਾਰਪੋਰੇਟ ਇਹਦਾ ਮਾਲਕ ਬਣ ਗਿਆ, ਫਿਰ ਉਹ ਸਾਨੂੰ ਥੋੜ੍ਹੀ ਉੱਥੇ ਆਪਣੀ ਮਰਜ਼ੀ ਦੇ ਨਾਲ ਕੁਝ ਕਰਨ ਦਊਗਾ। ਸੋ ਇਸ ਕਰਕੇ ਇਹ ਕਿਸਾਨਾਂ ਦੇ ਬਹੁਤ ਹੀ ਜਿਹੜਾ ਹਿੱਤ 'ਚ ਨਾ ਹੋ ਕੇ ਕਿਸਾਨਾਂ ਦੇ ਵਿਰੋਧ 'ਚ ਸਰਕਾਰ ਦਾ ਫੈਸਲਾ। ਇਹਦੇ ਸੰਬੰਧ ਦੇ ਵਿੱਚ ਕੱਲ੍ਹ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਵੀ ਹੋਇਆ। ਮੇਨ ਜਿਹੜਾ ਆਪਾਂ ਇਸ ਮੁੱਦੇ ਤੇ ਗੱਲ ਇਸ ਕਰਕੇ ਕਰ ਰਹੇ ਹਾਂ ਵੀ ਸਰਕਾਰ ਜਦੋਂ ਕੋਈ ਵੀ ਕਾਲਾ ਕਾਨੂੰਨ ਕਹਿ ਲਈਏ ਇਹਨੂੰ, ਕਾਲਾ ਕੋਈ ਨੋਟੀਫਿਕੇਸ਼ਨ ਜਾਰੀ ਕਰਦੀ ਆ, ਜਿਹੜਾ ਕਹਿ ਕੇ ਤਾਂ ਸਾਨੂੰ ਸਾਡੇ ਹੱਕ ਵਿੱਚ ਕੀਤਾ ਜਾਂਦਾ, ਕਿਉਂਕਿ ਸਰਕਾਰ ਦਾ ਕੋਈ ਮੰਤਰੀ, ਕੋਈ MLA, ਕੋਈ ਇਹਨਾਂ ਦਾ ਵਰਕਰ, ਉਹਨਾਂ ਦਾ ਤਾਂ ਇਹੀ ਜ਼ੋਰ ਲੱਗਿਆ ਹੋਇਆ, ਜਿਵੇਂ ਕੇਂਦਰ ਸਰਕਾਰ ਨੇ ਕਾਨੂੰਨ ਲਿਆਂਦੇ ਸੀ, ਉਹ ਤਕਰੀਬਨ ਉਹਨਾਂ ਦੇ ਸਾਰੇ ਮਿਨਿਸਟਰਾਂ ਤੋਂ ਲੈ ਕੇ ਸਾਰੀਆਂ ਦੂਜੀਆਂ ਨਾਲ ਦੀਆਂ ਛੋਟੀਆਂ ਪਾਰਟੀਆਂ ਵਾਲਿਆਂ ਦਾ ਵੀ ਇਹੀ ਸੀ ਲੋਕਾਂ ਨੂੰ ਸਮਝਾਉਣ ਤੇ ਵੀ ਇਹ ਕਿਸਾਨਾਂ ਦੇ ਹਿੱਤ ਵਿੱਚ ਨੇ, ਕਿਸਾਨਾਂ ਦੇ ਹਿੱਤ ਵਿੱਚ ਨੇ। ਸੋ ਦੋਸਤੋ, ਵੀ panjaab ਸਰਕਾਰ ਜੇ ਕਿਸਾਨਾਂ ਦਾ ਕੁਝ ਭਲਾ ਕਰਨਾ ਚਾਹੁੰਦੀ ਆ ਤਾਂ ਸਰਕਾਰ ਨੂੰ ਚਾਹੀਦਾ ਸਭ ਤੋਂ ਪਹਿਲਾਂ ਤਾਂ ਸਾਡਾ ਬਾਰਡਰ ਖੁੱਲ੍ਹਣਾ ਚਾਹੀਦਾ, ਤਾਂ ਕਿ ਪਾਕਿਸਤਾਨ ਤੋਂ ਲੈ ਕੇ ਮਿਡਲ ਈਸਟ ਤੱਕ ਅਸੀਂ ਆਪਣਾ ਜਿਹੜਾ ਆਪਣੀਆਂ ਫਸਲਾਂ ਨੇ ਉਹਨਾਂ ਨੂੰ ਵੇਚ ਕੇ ਕਿਸਾਨ ਵੱਧ ਮੁਨਾਫਾ ਕਮਾਵੇ, ਕਿਉਂਕਿ ਸਾਡੇ ਬਾਰਡਰ ਟੱਪ ਕੇ ਤਾਂ ਲੋਕ ਭੁੱਖੇ ਮਰਨੇ ਸ਼ੁਰੂ ਹੋ ਜਾਂਦੇ ਨੇ। ਤੇ ਅਨਾਜ ਦਾ ਜਿਹੜਾ ਸੰਕਟ ਆ ਮਿਡਲ ਈਸਟ ਤੋਂ ਲੈ ਕੇ ਯੂਰਪ ਦੇ ਵਿੱਚ ਆ, ਰੂਸ ਅਤੇ ਯੂਕਰੇਨ ਦੀ ਜੰਗ ਤੋਂ ਬਾਅਦ ਜਿਹੜੇ ਖਾଦ୍य ਪਦਾਰਥ ਨੇ ਨਾ, ਖਾਣ ਵਾਲੀਆਂ ਵਸਤੂਆਂ ਨੇ, ਉਹਨਾਂ ਦੀ ਬੇਹੱਦ ਤੰਗੀ ਆ। ਇਸ ਕਰਕੇ ਜੇ ਸਰਕਾਰ ਕਿਸਾਨਾਂ ਦਾ ਭਲਾ ਕਰਨਾ ਚਾਹੁੰਦੀ ਆ ਤੇ ਸਾਡੇ ਬਾਰਡਰ ਖੁੱਲ੍ਹਣੇ ਚਾਹੀਦੇ ਨੇ। ਸਾਡੀਆਂ ਫਸਲਾਂ ਜਿਹੜੀਆਂ ਨੇ ਪਾਕਿਸਤਾਨ ਤੋਂ ਲੈ ਕੇ ਅਫਗਾਨਿਸਤਾਨ ਜਾਂ ਮਿਡਲ ਈਸਟ ਤੋਂ ਲੈ ਕੇ ਯੂਰਪ ਤੱਕ ਜਾਣ, ਕਿਉਂਕਿ panjaab ਦੇ ਕੋਲੇ ਜਿਹੜੀ ਖੇਤੀਬਾੜੀ ਵਾਲੀ ਜ਼ਮੀਨ ਆ ਉਹ 5 ਮਿਲੀਅਨ ਦੇ ਕਰੀਬ ਆ, 04 ਤਕਰੀਬਨ ਹੈਕਟੇਅਰ ਖੇਤਰ ਆ ਜਿਹੜਾ ਇਹ ਸਾਡਾ ਉਪਜਾਊ ਆ। ਤੇ 85% ਤੋਂ ਲੈ ਕੇ 90% ਦੇ ਤੱਕ ਹੀ ਤਕਰੀਬਨ ਜਿਹੜੇ ਲੋਕ ਖੇਤੀਬਾੜੀ ਤੇ ਨਿਰਭਰ ਨੇ। ਇਹ ਇਕੱਲਾ ਕਿਸਾਨ ਨਹੀਂ, ਜੇ ਕਿਸਾਨ ਦੀ ਜ਼ਮੀਨ ਜਾਂਦੀ ਆ ਤਾਂ ਉਹਦੇ ਨਾਲ ਕਿਸਾਨਾਂ ਤੋਂ ਵੱਧ ਜਿਹੜਾ ਆਮ ਤਬਕਾ ਉਹ ਵੀ ਪ੍ਰਭਾਵਿਤ ਹੁੰਦਾ, ਕਿਉਂਕਿ panjaab ਦਾ ਹੀ ਬਹੁਤ ਹਿੱਸਾ ਜਿਹੜਾ ਜਨਸੰਖਿਆ ਉਹ ਖੇਤੀਬਾੜੀ ਦੇ ਕੰਮਾਂ ਨਾਲ ਹੀ ਜੁੜੀ ਹੋਈ ਆ। ਤੇ ਜੇ ਖੇਤੀਬਾੜੀ ਪ੍ਰਭਾਵਿਤ ਹੁੰਦੀ ਹੈ ਤਾਂ ਤਕਰੀਬਨ 90% ਲੋਕ ਇਹ ਤੋਂ ਪ੍ਰਭਾਵਿਤ ਹੁੰਦੇ ਨੇ। ਸੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿਸਾਨਾਂ ਦੇ ਭਲੇ ਦੇ ਹੋਰ ਬਹੁਤ ਕੰਮ ਨੇ, ਬਾਰਡਰ ਖੁੱਲ੍ਹ ਜੇ, ਨਹੀਂ ਤਾਂ panjaab ਦੇ ਵਿੱਚ ਇੱਕੋ ਟਾਈਮ ਚਾਰ ਚਾਰ ਤਰ੍ਹਾਂ ਦੀਆਂ, ਪੰਜ ਪੰਜ ਤਰ੍ਹਾਂ ਦੀਆਂ ਫਸਲਾਂ ਜਿਹੜੀਆਂ ਸਬਜ਼ੀਆਂ ਵੀ ਹੋ ਸਕਦੀਆਂ ਨੇ, ਫਰੂਟ ਵੀ ਪੈਦਾ ਹੁੰਦਾ, ਉਹਦੀ ਪ੍ਰੋਸੈਸਿੰਗ ਹੋਣੀ ਚਾਹੀਦੀ ਆ, ਉਹਦੀ ਸਾਂਭ ਸੰਭਾਲ ਲਈ ਸਟੋਰੇਜ ਦਾ ਪ੍ਰਬੰਧ ਹੋਣਾ ਚਾਹੀਦਾ, ਤਾਂ ਕਿ ਕਿਸਾਨ ਲੰਮੇ ਸਮੇਂ ਤੱਕ ਉਹਨਾਂ ਫਸਲਾਂ ਨੂੰ ਬਚਾ ਕੇ ਜਿੱਥੇ ਤੱਕ ਮਰਜ਼ੀ ਵੇਚ ਸਕੇ। ਸੋ ਇਸ ਕਰਕੇ ਸਰਕਾਰ ਨੂੰ panjaab ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਬਜਾਏ ਜਿਹੜਾ ਕਿਸਾਨਾਂ ਦੇ ਫਾਇਦੇ ਦਾ ਸੌਦਾ ਉਹ ਮਸਲਿਆਂ ਵੱਲ ਧਿਆਨ ਦੇਣਾ ਚਾਹੀਦਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਉਹ ਕਿਸਾਨਾਂ ਦੇ ਇਹਨਾਂ ਭਖਦਿਆਂ ਮਸਲਿਆਂ ਵੱਲ ਧਿਆਨ ਦੇਵੇ, ਕਿਉਂਕਿ ਆਪ ਸਰਕਾਰ ਨੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਕਿਸਾਨਾਂ ਲਈ ਇੱਕ ਮਿੱਤਰ ਜਿਹੜੇ ਭਰਤੀ ਕਰਨੇ ਸੀ ਵੀ ਕਿਸਾਨਾਂ ਦੇ ਮਿੱਤਰ, ਜਿਹੜਾ ਨੇ ਜਾ ਕੇ ਲੋਕਾਂ ਨੂੰ ਦੱਸਿਆ ਕਰਨਾ ਸੀ ਵੀ ਤੁਹਾਡੀ ਫਸਲ ਨੂੰ ਆਹ ਨੁਕਸ ਆ, ਤੁਸੀਂ ਆਹ ਫਸਲ ਬੀਜੋ ਜਾਂ ਆਹ ਪ੍ਰਬੰਧ ਕਰੋ, ਉਹ ਤਾਂ ਗੱਲਾਂ ਹੀ ਛੱਡਤੀਆਂ, ਉਹ ਸਾਰੇ ਕੰਮ ਛੱਡਤੇ। ਉਹ ਮਤਲਬ ਕਿਸਾਨਾਂ ਦੀ ਹੈਲਪ ਕਰਨ ਦੀ ਬਜਾਏ ਕਿਸਾਨਾਂ ਨੂੰ ਵਿਹਲੇ ਕਰਨ ਤੇ ਸਰਕਾਰ ਆ ਗਈ। ਇਸ ਕਰਕੇ ਸਾਡੀ ਇਹ ਬੇਨਤੀ ਆ ਸਰਕਾਰ ਨੂੰ, ਪੁਰਜ਼ੋਰ ਅਪੀਲ ਆ ਵੀ ਸਰਕਾਰ ਜਿਹੜਾ ਹੈਗਾ ਇਸ ਮਸਲੇ ਵੱਲ ਧਿਆਨ ਦੇਵੇ ਤੇ ਕਿਸਾਨਾਂ ਦੀ ਜਿਹੜੀ ਆ ਯੋਗ ਸਹਾਇਤਾ ਕਰੇ, ਨਾ ਕਿ ਕਿਸਾਨਾਂ ਨੂੰ ਜ਼ਮੀਨਾਂ ਤੋਂ ਵਿਹਲੇ ਕਰਕੇ ਜਿਹੜਾ ਹੈਗਾ ਇੱਥੇ ਦਰ ਦਰ ਤੇ ਭਟਕਣ ਜੋਗੇ ਨਾ ਛੱਡੇ, ਕਿਉਂਕਿ ਜਿਹਦੀ ਵੀ ਇੱਕ ਵਾਰੀ ਜ਼ਮੀਨ ਵਿਕ ਗਈ, ਉਹ ਤੋਂ ਦੁਬਾਰਾ ਨਾ ਤਾਂ ਜ਼ਮੀਨ ਖਰੀਦ ਹੁੰਦੀ ਆ ਤੇ ਨਾ ਹੀ ਪੰਜਾਬ ਦੇ ਵਿੱਚ ਫਿਰ ਜ਼ਮੀਨ ਬਚਣੀ ਆ। ਖਰੀਦੂ ਤਾਂ ਕੋਈ ਤਾਂ ਨਾ ਜੇ ਜ਼ਮੀਨ ਕੋਈ ਖਰੀਦਣ ਜੋਗੀ ਕਿਤੇ ਬਚੂਗੀ। ਸੋ ਇਸ ਕਰਕੇ ਕਿਸਾਨਾਂ ਨੂੰ ਵੀ ਬੇਨਤੀ ਆ ਵੀ ਪਿੰਡਾਂ ਦੇ ਵਿੱਚ ਭਾਈ ਤੁਸੀਂ ਜਿਹੜਾ ਹੈਗਾ ਮਤੇ ਪਾ ਕੇ ਇਹ ਲੈਂਡ ਪੂਲਿੰਗ ਨੀਤੀ ਦਾ ਜਿਹੜਾ ਇਹਦਾ ਵਿਰੋਧ ਕੀਤਾ ਜਾਵੇ ਤੇ ਕਿਸਾਨਾਂ ਨੂੰ ਜਿਹੜੀ ਲੁੱਟ ਹੋਣ ਤੋਂ ਬਚਾਇਆ ਜਾ ਸਕੇ। ਸੋ ਇਸ ਕਰਕੇ ਸਾਰਿਆਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਤੇ ਸਰੋਤਿਆਂ ਨੂੰ ਵੀ ਬੇਨਤੀ ਆ ਭਾਈ, ਇਸ ਚੈਨਲ ਤੇ ਅਸੀਂ ਪੰਜਾਬ ਦੇ ਭਖਦੇ ਮੁੱਦਿਆਂ ਤੇ ਗੱਲਬਾਤ ਕਰਕੇ ਤੁਹਾਡੇ ਰੂਬਰੂ ਹੋਇਆ ਕਰਾਂਗੇ ਤੇ ਤੁਸੀਂ ਸਾਡਾ ਸਾਥ ਦਿਓ ਤੇ ਇਹਨੂੰ Like ਸ਼ੇਅਰ ਜ਼ਰੂਰ ਕਰਿਓ। ਧੰਨਵਾਦ।